हाँ रमुआ जी, कहाँ जा रहे हैं? हम जी रमुआ जी जा रहे हैं बाहर, यूपी। हम पंजाब छोड़ के जा रहे हैं। अब पंजाब के ऊपर बहुत बड़ी आफत आ गई है, हम पंजाब को छोड़ के जा रहे हैं, क्योंकि हमारा कोई पंजाब से लेना देना नहीं है। हम कमाई करने आते हैं, कमा के चले जाते हैं, लेकिन जब पंजाब के ऊपर कोई भी चीज आ जाती है, सिर में साया आ जाता, तो हम चले जाते हैं। ਹਾਂਜੀ, ਰਾਮੂ ਸ਼ਾਮੂ ਹੋਣੀ ਗਏ ਆ ਭੱਜ। ਤੇ ਮੈਂ ਤਾਂ ਇਹ ਆਂਹਦਾ ਸੀਗਾ ਵੀ ਥੋੜ੍ਹਾ ਜਿਹਾ ਦਿਨ ਹਜੇ ਸ਼ੁਕਰ ਆ ਵੀ ਰੌਲਾ ਪਹਿਲਾਂ ਹਟ ਗਿਆ, ਤੇ ਜੇ ਦੋ ਕੁ ਦਿਨ ਹੋਰ ਲੱਗਿਆ ਰਹਿੰਦਾ ਤੇ ਰਾਮੂ ਸ਼ਾਮੂ ਹੋਣੀ ਇਹ ਨਿਕਲ ਜਾਣਾ ਸੀਗਾ। ਆਹ ਸਾਡੇ ਪੰਜਾਬ ਦੇ ਨਾਲ ਹਰ ਵਕਤ ਜਿਹੜਾ ਨਾ ਇਹ ਹੁੰਦਾ, ਦੂਹਰਾ ਵਿਵਹਾਰ ਜਿਹਨੂੰ ਕਹਿ ਦਿੰਦੇ ਆ। ਕਮਾਉਣ ਆਉਂਦੇ ਆ, ਕਮਾ ਕੇ ਇੱਥੋਂ ਪੈਸਾ ਇਕੱਠਾ ਕਰਕੇ ਚਲੇ ਜਾਂਦੇ ਆ ਰੇਹੜੀਆਂ ਤੋਂ। ਸਾਡੇ ਲੋਕ ਐਡੇ, ਸਾਡੇ ਲੋਕ ਬਿਰੇ ਗਿਰੇ ਤੇ ਬੇਕਾਰ ਲੋਕ ਆ। ਸਮਾਨ ਇਹਨਾਂ ਤੋਂ ਲੈਣਗੇ, ਪੰਜਾਬੀ ਤੋਂ ਤਾਂ ਲੈਂਦੇ ਹੀ ਨਹੀਂ। ਨਾਲ ਪੰਜਾਬੀ ਰੇਹੜੀ ਲੱਗੀ ਹੋਊ, ਦੁਕਾਨ ਹੋਊ, ਨਾ ਜੀ, ਮਤਲਬ ਨਹੀਂ। ਹੁਣ ਜਿੱਦਣ ਪੰਜਾਬ ਤੇ ਆਈ, ਅਗਲੇ ਨਿਕਲ ਗਏ। ਜੇ ਕਿਸੇ ਨੂੰ ਪੁੱਛੀਦਾ ਕਿਉਂ ਚੱਲੇ, ਕਹਿੰਦੇ ਮਰਨਾ ਥੋੜ੍ਹੀ ਆ, कमाने आते हैं, कमा के चले हैं। ਲਾਓ ਲੰਗਰ ਇਹਨਾਂ ਵਾਸਤੇ ਹੋਰ ਇਕੱਠੇ ਕਰ ਕਰਕੇ। ये तो जी हमारे ही भाई हैं, ऐसे हैं, वैसे ही हैं। ਕੋਈ ਨਹੀਂ ਬਾਈ ਬੂਈ, ਪੈਂਦੀਆਂ 'ਚ ਕੋਈ ਨਹੀਂ ਖੜਦਾ। ਮੁਹੰਮਦ ਸਦੀਕ ਆਂਹਦਾ ਹੁੰਦਾ ਸੀ ਨਾ, ਕਹਿੰਦਾ ਜਦੋਂ ਇੱਕ ਦੇ ਪੈਂਦੀਆਂ ਬਾਕੀ ਸਾਰੇ ਭੱਜ ਜਾਂਦੇ ਆ। ਉਹ ਗੱਲ ਹੋ ਗਈ ਨਾ ਹੁਣ। ਹੁਣ ਥੋੜ੍ਹਾ ਜਿਹਾ ਪੰਜਾਬ ਤੇ ਪਰਛਾਵਾਂ ਆਇਆ ਤੇ ਆਪੋ ਆਪਣੀਆਂ ਚੱਕੀਆਂ ਗਠੜੀਆਂ ਰਾਮੂ ਸ਼ਾਮੂ ਤੇ ਰਾ- ਕਮਾਰੂ ਹੋਣਾਂ ਨੇ ਤੇ ਨਿਕਲ ਗਏ। ਕਾਲੂ ਕਾਲੂ ਮਾਲੂ ਵਾਲੇ ਸਾਰੇ ਭੱਜ ਗਏ ਹੁਣ, ਹੈਂ। ਉਹਨਾਂ ਨੇ ਵੋਟ, ਸਾਰੀ ਵੋਟ ਚਲੀ ਗਈ। ਸਾਡੇ ਪੰਜਾਬ ਦਾ, ਸਾਡੇ ਪੰਜਾਬ ਦਾ ਸਾਨੂੰ ਆਪ ਨੂੰ ਹੀ ਰੱਖਣਾ ਪੈਣਾ। ਬਾਹਰੋਂ ਆਣ ਕੇ ਸਾਡੇ ਪੰਜਾਬ ਦਾ ਕਿਸੇ ਨੇ ਪੰਜਾਬ ਦਾ ਨਹੀਂ ਸੋਚਣਾ। ਤੇ ਰਾਮੂ ਸ਼ਾਮੂ ਹੋਣੀ ਤਾਂ ਇਹਦਾ ਕੀ ਆ, ਇਹ ਸੁਭਾਅ ਏ। ਤੇ ਇੱਕ ਇਹਨਾਂ ਕੋਲੇ ਭੂਰਾ ਹੁੰਦਾ, ਇੱਕ ਥੱਲੇ ਵਿਛਾਉਣ ਨੂੰ, ਇੱਕ ਉੱਪਰ ਲੈਣ ਨੂੰ, ਠੀਕ ਹੈ। ਇਹ ਤਾਂ ਰਾਤ ਨੂੰ ਕਰਦੇ ਇਕੱਠਾ, ਪਾਇਆ ਬੈਗ 'ਚ ਤੇ ਨਿਕਲ ਜਾਂਦੇ ਆ, ਹੈਂ। ਤੇ ਸਾਡੇ ਇੱਥੇ ਲੋਕ ਇਹਨਾਂ ਨੂੰ ਕਹਿਣਗੇ ਜੀ ਇਹ ਬੜੇ, ਤੇ ਵੱਧ ਤੋਂ ਵੱਧ ਇਹ ਪ- ਪੰਜਾਬੀਆਂ ਨੂੰ ਛੱਡ ਕੇ ਆਪਦਾ ਘਰ ਦਾ ਰਾਸ਼ਨ ਤੱਕ ਵੀ ਇਹਨਾਂ ਤੋਂ ਮੰਗਾਉਂਦੇ, ਰਾਮੂ ਸ਼ਾਮੂ ਹੋਣਾਂ ਤੋਂ, ਸਬਜ਼ੀ ਤੱਕ ਉਹਨਾਂ ਤੋਂ ਮੰਗਾਉਂਦੇ ਆ। ਪੰਜਾਬੀ ਪੰਜਾਬੀਆਂ ਦੇ ਵੈਰੀ ਬਣੇ ਪਏ ਆ। ਕਮਾਲ ਦੀ ਗੱਲ ਆ, ਇਹੋ ਜਿਹਾ ਇਹੋ ਜਿਹਾ ਹਾਲ ਹੋ ਗਿਆ ਲੋਕਾਂ ਸਾਡਿਆਂ ਦਾ। ਹੁਣ ਪਤਾ ਲੱਗਿਆ ਨਾ ਉਹ ਕਿਵੇਂ ਇੱਥੇ ਇੰਨੀ ਸਟੇਸ਼ਨਾਂ ਦੇ ਉੱਤੇ ਭੀੜ ਆ, ਹੈਂ। ਜਦੋਂ ਗੱਲ ਤਾਂ ਉੱਥੇ ਹੀ ਆ, ਬਹੁਤ ਅਹ, ਕਹਿਣਾ ਨਹੀਂ ਚਾਹੀਦਾ, ਸਾਡੇ ਲੋਕਾਂ ਨੇ ਲੰਗਰ ਲਾ ਲਾ ਕੇ ਖਵਾਤੇ। ਹੁਣ ਜਦੋਂ ਸਾਨੂੰ ਲੋੜ ਸੀ ਪੰਜਾਬ ਨੂੰ ਵੀ, ਜੇ ਪੰਜਾਬ ਤੇ ਜਦੋਂ ਲੋਕਡਾਊਨ ਸੀ ਉਦੋਂ ਪੰਜਾਬ ਨੂੰ ਲੋੜ ਸੀ, ਉਦੋਂ ਨਿਕਲ ਗਏ ਸਾਰੇ, ਹੈਂ। ਤੇ ਅਸੀਂ ਅਸੀਂ ਪੂੜੀਆਂ, ਛੋਲੇ, ਰੋਟੀਆਂ ਇਹਨਾਂ ਨੂੰ ਖਵਾਉਣੇ ਆ ਲੰਗਰ ਲਾ ਲਾ ਕੇ, ਖਵਾ ਲਓ। ਸਾਡੇ ਆਪਦਿਆਂ ਦਾ ਨਹੀਂ ਕੋਈ ਸੋਚਦਾ, ਇਹਨਾਂ ਦਾ ਸੋਚਦੇ। ਕਰ ਲਓ ਹੁਣ ਇਹਨਾਂ ਦਾ ਹੋਰ ਜਿੰਨਾ ਕਰਨਾ ਹੈ। ਗਏ।